ਮਿੰਟੂ ਜੀ, ਇੱਕ ਬੜੀ ਅਹਿਮ ਖਬਰ, ਇਹ ਸਵਾਲ ਨਾ ਕਈ ਵਾਰੀ ਮੈਂ ਪੁੱਛ ਚੁੱਕਿਆ ਤੇ ਦੁਹਰਾ ਕੇ ਜੇ ਮੈਂ ਪੁੱਛਦਾ, ਕਿਉਂਕਿ ਇਹਦੇ ਜਿਹੜੇ ਅੱਗੇ ਵਾਲੀ ਗੱਲ ਹੈ ਉਹ ਥੋੜ੍ਹੀ ਹੋਰ ਹੈ, ਪਿੱਛੇ ਵਾਲਾ ਸਵਾਲ ਉਹੀ ਹੈ। Amritpal Singh, ਉਹਨਾਂ ਨੇ ਫਿਰ ਕਹਿੰਦੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਹੈ ਕਿ ਗਣਤੰਤਰ ਦਿਵਸ ਦੀਆਂ ਜਿਹੜੇ ਵੀ ਸਮਾਗਮ ਹੈ ਉਹਨਾਂ ਦੇ ਵਿੱਚ ਮੈਨੂੰ ਸ਼ਾਮਲ ਹੋਣ ਦਾ ਮੌਕਾ ਦਿਓ। ਤੇ ਆਖਰ ਵਾਲੀ ਜਿਹੜੀ ਗੱਲ ਮੈਂ ਕਹਿ ਰਿਹਾ ਸੀ ਉਹ ਇਹ ਹੈ ਕਿ ਪਹਿਲਾਂ ਵੀ ਮੈਂ ਪੁੱਛਦਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਬਾਹਰ ਆਉਣਗੇ, ਹੁਣ ਫੇਰ ਮੈਂ ਉਹੀ ਸਵਾਲ ਪੁੱਛ ਰਿਹਾ ਕਿ ਕੀ ਇਸ ਵਾਰੀ ਅੰਮ੍ਰਿਤਪਾਲ ਸਿੰਘ ਬਾਹਰ ਆ ਸਕਦੇ ਆ ਜਾਂ ਫਿਰ ਅਜੇ ਵੀ ਕੋਈ ਉਮੀਦ ਨਹੀਂ ਹੈ ਖਾਸ?
ਹੂੰ ਦੇਖੋ, Amritpal Singh ਦਾ ਜਿਹੜਾ ਮਾਮਲਾ ਹੈ ਨਾ, ਮੈਂ ਤੁਹਾਨੂੰ ਅੱਗੇ ਕਿਹਾ ਸੀਗਾ ਕਿ Amritpal Singh ਦੀ ਜਿਹੜੀ ਪੱਕੀ ਰਿਹਾਈ ਹੈ ਸਰ, ਉਹ ਇੱਕ ਵੱਖਰਾ ਵਿਸ਼ਾ ਹੈ ਤੇ ਉਹ ਰਿਹਾਈ ਦੇ ਵਿੱਚ ਸਭ ਤੋਂ ਵੱਡੀ ਅੜਚਨ ਜਿਹੜੀ ਆ ਉਹ ਹੁਣ ਬਾਅਦ ਦੇ ਵਿੱਚ ਜਿਹੜਾ ਉਹ ਮੁਕੱਦਮਾ ਲੱਗ ਗਿਆ U A P A ਵਾਲਾ, ਉਹ ਹੈ।
ਜੀ। ਹੂੰ। ਜੀ। U A P A ਵਾਲਾ। ਜੀ।
ਇੱਥੇ ਜਿਹੜੀ ਅੱਜ ਪਟੀਸ਼ਨ ਫਾਈਲ ਹੋਈ ਆ ਸਰ, ਉਹ ਪਟੀਸ਼ਨ ਫਾਈਲ ਹੋਈ ਆ ਆਰਜ਼ੀ ਰਿਹਾਈ ਵਾਸਤੇ।
ਹੂੰ।
ਦੇਖੋ, ਫਰਕ ਹੁੰਦਾ ਹੈ, ਇੱਕ ਹੁੰਦਾ ਹੈ ਮੰਨ ਲਓ ਅੰਡਰ ਟ੍ਰਾਇਲ ਬੰਦਾ, ਉਹਨੂੰ ਦੋ ਦਿਨ ਦੀ, ਚਾਰ ਦਿਨ ਦੀ, ਦਸ ਦਿਨ ਦੀ ਛੁੱਟੀ ਮਿਲ ਗਈ, ਉਹਨੂੰ ਆਪਾਂ ਕਵਾਂਗੇ ਆਰਜ਼ੀ ਰਿਹਾਈ।
ਜੀ। ਹੂੰ। ਜੀ ਬਿਲਕੁਲ।
ਇੱਕ ਹੁੰਦੀ ਆ ਬੇਲ ਮਿਲ ਜਾਂਦੀ ਆ, ਜਦੋਂ ਤੱਕ ਟ੍ਰਾਇਲ ਚੱਲਦਾ ਤਦ ਤੱਕ ਤੁਸੀਂ ਆਪਣਾ ਬੇਲ ਬਾਉਂਡ ਭਰ ਕੇ ਬਾਹਰ ਰਹਿ ਸਕਦੇ ਹੋ, ਉਹਨੂੰ ਆਪਾਂ ਕਹਿ ਸਕਦੇ ਹਾਂ ਕਿ ਬਈ ਅੱਧ ਪਚੱਧ ਪੱਕੀ ਰਿਹਾਈ ਹੈ ਇੱਕ ਤਰ੍ਹਾਂ ਨਾਲ।
ਹੂੰ। ਹੂੰ।
ਜਦ ਤੁਸੀਂ ਬਰੀ ਹੋ ਗਏ ਤਦ ਪੱਕੀ ਰਿਹਾਈ ਹੈ, ਜਾਂ ਸਜ਼ਾ ਕੱਟ ਲਈ ਪੱਕੀ ਰਿਹਾਈ ਆ, ਠੀਕ ਹੈ ਨਾ ਸਰ?
ਪੱਕੀ ਰਿਹਾਈ। ਜੀ। ਹੂੰ।
ਤੋ ਇਦਾਂ ਹੈ ਕਿ Amritpal Singh ਨੇ ਜੋ ਨਵੀਂ ਪਟੀਸ਼ਨ ਫਾਈਲ ਕੀਤੀ ਹੈ, ਇਹ Amritpal Singh ਮੈਂ ਕਿਉਂ ਕਹਿ ਰਿਹਾ, ਮੈਂ ਪਤਾ ਕੀਤਾ ਸੀਗਾ ਜੀ ਕਿ ਜਿਹੜੇ ਇਸ ਪਟੀਸ਼ਨ ਦੇ ਐਡਵੋਕੇਟ ਨੇ, ਐਡਵੋਕੇਟ ਹਾਕਮ ਸਿੰਘ, ਤੋਂ ਨੋਨ ਨੇ, ਸਾਡੇ ਮਿੱਤਰ ਨੇ ਕਹਿ ਲਓ, ਉਹ ਸਰਕਾਰ ਦੇ ਵਿੱਚ ਵੀ ਰਹੇ ਆ, ਲੀਗਲ ਟੀਮ 'ਚ ਰਹੇ ਆ, ਤੇ ਮੈਂ ਉਹਨਾਂ ਤੋਂ ਕਨਫਰਮ ਵੀ ਕੀਤਾ।
ਜੀ। ਹੂੰ। ਜੀ। ਹੂੰ। ਜੀ ਜੀ। ਹੂੰ।
ਤੇ ਇਸ ਤੋਂ ਇਲਾਵਾ ਇਮਾਨ ਸਿੰਘ ਖਾਰਾ ਜਿਹੜੇ ਇਹਨਾਂ ਦੀ ਟੀਮ ਦੇ ਮੈਂਬਰ ਆ, ਉਹ ਗੱਲਬਾਤ ਕੀਤੀ ਤੇ ਉਹ ਕਹਿੰਦੇ ਆ ਕਿ ਵੇਖੋ ਇਹ ਜਿਹੜਾ ਪਟੀਸ਼ਨ ਦਾ ਨਵਾਂ ਗਰਾਊਂਡ ਹੈ, ਜੋ ਗਰਾਊਂਡਸ ਨੇ ਕਹਿ ਲਓ, ਉਹ ਸਾਰੇ ਜੋ ਵੀ ਆ ਉਹ ਬਾਅਦ ਚ ਤਿਆਰ ਹੋਏ ਆ।
ਜੀ।
ਪਹਿਲਾਂ Amritpal Singh ਨੇ ਕਹਿ ਲਓ ਕਿ ਆਪਣੇ ਪੱਧਰ ਤੇ ਇਹ ਪਟੀਸ਼ਨ ਜਿਹੜੀ ਉਹ ਫਾਈਲ ਕੀਤੀ ਹੈ।
ਹੂੰ।
ਸੋ ਆਪਾਂ Amritpal Singh ਦੇ ਬਿਹਾਫ ਤੇ ਗੱਲ ਕਰਾਂਗੇ ਕਿ Amritpal Singh ਹੋਰਾਂ ਨੇ ਨਵੀਂ ਪਟੀਸ਼ਨ ਫਾਈਲ ਕੀਤੀ ਹੈ ਨਵੇਂ ਸਿਰੇ ਦੇ ਆਰਜ਼ੀ ਰਿਹਾਈ ਵਾਸਤੇ।
ਜੀ। ਹੂੰ ਹੂੰ ਬਿਲਕੁਲ, ਆਰਜੀ ਰਿਹਾਈ ਵਾਸਤੇ। ਜੀ। ਹੂੰ।
ਉਹ ਕਿਉਂ?
ਜੀ।
ਇੱਕ ਨੁਕਤਾ ਹੁਣ ਫੜਨ ਵਾਲਾ ਹੈ, ਇੱਥੋਂ ਕਹਾਣੀ ਸਾਫ਼ ਹੋ ਜਾਏਗੀ ਕਿ ਤਤਕਾਲ ਐਮਰਜੈਂਸੀ ਇਹ ਪਟੀਸ਼ਨ ਜਿਹੜੀ ਉਹ ਕਿਉਂ ਬਣੀ।
ਹੂੰ। ਜੀ।
ਦੇਖੋ, ਸਮਝਣ ਵਾਲੀ ਗੱਲ ਆ, ਇਹਨਾਂ ਨੇ ਸਭ ਤੋਂ ਪਹਿਲਾਂ ਸੈਸ਼ਨ ਦੇ ਵਿੱਚ ਇੱਕ ਚੀਜ਼ ਹੋਰ ਦੱਸ ਦੇਵਾਂ, ਦੈਨਿਕ ਭਾਸਕਰ ਨੇ ਬਹੁਤ ਗਲਤ ਕੰਮ ਕੀਤਾ।
ਹੂੰ।
ਮੈਂ ਪਟੀਸ਼ਨ ਵੀ ਪੜ੍ਹੀ, ਕਾਫੀ ਵੱਡੀ ਪਟੀਸ਼ਨ ਹੈ, ਅੱਧ ਪਚੱਧੀ ਮੈਂ ਪੜ੍ਹੀ, ਪਰ ਕਿਤੇ ਉਹ ਮੈਨੂੰ ਤੇ ਨਜ਼ਰ ਨਹੀਂ ਆਇਆ।
ਹੂੰ। ਜੀ। ਹੂੰ।
ਡੀਬੀ ਨੇ ਇਹ ਲਿਖਿਆ ਕਿ ਆਖੇ ਜੀ ਮੈਂ ਗਣਤੰਤਰ ਦਿਹਾੜਾ ਵੇਖਣਾ ਹੈ ਜੀ, ਪਰੇਡ ਵੇਖਣੀ ਹੈ, ਉਹਦੇ ਨਾਲ ਇਹ ਹੋਏਗਾ, ਲੋਕਤੰਤਰ ਮਜ਼ਬੂਤ ਹੋਏਗਾ, ਸਮਾਨਤਾ। ਤਾਂ ਮੈਂ ਐਡਵੋਕੇਟ ਜਿਹੜੇ ਇਹਨਾਂ ਦੇ ਅੰਮ੍ਰਿਤਪਾਲ ਸਿੰਘ ਹੋਰੀ, ਮੈਂ ਕਿਹਾ ਜੀ ਕਿ ਗਣਤੰਤਰ ਦਿਹਾੜਾ ਵੇਖਣ ਦੀ ਇੱਛਾ ਜ਼ਾਹਰ ਕੀਤੀ Amritpal Singh ਨੇ? ਉਹਨਾਂ ਕਿਹਾ ਨਾ, ਅਸੀਂ ਤਾਂ ਕਦੇ ਲਿਖਿਆ ਨਹੀਂ।
ਹੂੰ। ਜੀ।
ਕਿਉਂਕਿ ਉਹਦਾ ਮਤਲਬ ਕੀ ਨਿਕਲਦਾ ਹੈ ਕਿ ਤੁਸੀਂ ਆਪਣੀ ਵਿਚਾਰਧਾਰਾ ਨੂੰ ਬਿਲਕੁਲ ਹੀ ਪਿੱਛੇ ਛੱਡ ਆਏ ਤੇ ਹੁਣ ਤੁਹਾਨੂੰ ਗਣਤੰਤਰ ਜਾਂ ਲੋਕਤੰਤਰ ਅੱਛਾ ਲੱਗਣ ਲੱਗ ਗਿਆ।
ਹੂੰ ਬਿਲਕੁਲ। ਪਿੱਛੇ ਛੱਡ ਆਏ। ਹੂੰ।
ਬਿਲਕੁਲ, ਇਹ ਤੇ ਪੱਖ ਹੀ ਬਦਲ ਗਿਆ ਗੱਲ ਦਾ ਹੀ। ਜੀ।
ਹਾਂਜੀ, ਉਹ ਉਹਨਾਂ ਤੇ ਅੱਗੇ ਵੀ ਸਵਾਲ ਤੁਹਾਨੂੰ ਪਤਾ ਆਈਡੀਓਲੋਜੀਕਲੀ ਤੇ ਹੁੰਦੇ ਨੇ ਇਹਨਾਂ ਦਿਨਾਂ ਦੇ ਵਿੱਚ।
ਹੂੰ। ਜੀ ਜੀ।
ਖੈਰ, ਉਹ ਆਲੋਚਨਾ ਸਿਆਸਤਦਾਨਾਂ ਦੀ ਚੱਲਦੀ ਰਹਿੰਦੀ ਹੈ ਸਭ।
ਜੀ।
ਹੁਣ ਦੂਜੇ ਪਾਸੇ ਇਹਨਾਂ ਨੇ ਪਹੁੰਚ ਕੀਤੀ ਸਭ ਤੋਂ ਪਹਿਲਾਂ ਲੋਕ ਸਭਾ ਦੇ ਸਪੀਕਰ ਬਿੜਲਾ ਸਾਹਿਬ ਕੋਲ ਕਿ ਜੀ ਸਾਨੂੰ ਸੈਸ਼ਨ ਦੇ ਵਿੱਚ ਪਾਰਟੀਸਪੇਟ ਕਰਨ ਵਾਸਤੇ ਇਜਾਜ਼ਤ ਦਿਓ।
ਹੂੰ।
ਉਹਨਾਂ ਕਿਹਾ ਜੀ ਕਿ ਤੁਹਾਡੀ ਇਜਾਜ਼ਤ ਤਾਂ ਛੱਡੋ, ਸੰਤਾਲੀ ਦਿਨ ਦੀ ਐਬਸੈਂਸ ਪਹਿਲਾਂ ਹੋ ਚੁੱਕੀ ਹੈ, ਸੰਤਾਲੀ ਦਿਨ ਹੋ ਗਿਆ ਤੁਸੀਂ ਗੈਰ ਹਾਜ਼ਰ ਹੋ, ਤੁਹਾਡੇ ਕੋਲ ਬਚੇ ਤੇਰਾਂ ਦਿਨ।
ਜੀ। ਹੂੰ। ਹੂੰ। ਜੀ। ਹੂੰ।
ਤੇਰਾਂ ਦਿਨ ਜੇ ਤੁਸੀਂ ਸੈਸ਼ਨ 'ਚ ਹੋਰ ਹਾਜ਼ਰ ਨਹੀਂ ਹੁੰਦੇ ਤੇ ਨਿਯਮਾਂ ਦੇ ਮੁਤਾਬਕ ਸੱਠ ਦਿਨ ਦੀ ਗੈਰ ਹਾਜ਼ਰੀ ਤੋਂ ਬਾਅਦ ਤੁਹਾਡੀ ਮੈਂਬਰਸ਼ਿਪ ਚਲੀ ਜਾਏਗੀ।
ਹੂੰ ਹੂੰ।
ਸੋ ਲਿਹਾਜ਼ਾ ਤੁਸੀਂ ਕੋਰਟ ਦੇ ਥਰੂ ਅਲਾਉ ਕਰਵਾਓ ਤੇ ਉਸ ਤੋਂ ਬਾਅਦ ਸੈਸ਼ਨ ਦੇ ਵਿੱਚ ਤੁਸੀਂ ਹਿੱਸੇਦਾਰ ਬਣ ਸਕਦੇ ਹੋ।
ਜੀ। ਜੀ।
ਸੋ ਇਹ ਕਹਾਣੀ ਹੈ ਕਿ ਮੈਂਬਰਸ਼ਿਪ ਹੀ Amritpal Singh ਹੋਰਾਂ ਦੀ ਦਾਅ ਤੇ ਲੱਗ ਗਈ।
ਬਿਲਕੁਲ, ਮੇਨ ਜੇ ਮੇਨ ਆਪਾਂ ਵਿੱਚੋਂ ਦੇਖੀਏ ਮੁੱਦਾ ਇਹ ਆ ਪੁਆਇੰਟ, ਬਿਲਕੁਲ।
ਮੇਨ ਮੇਨ ਬਿਲਕੁਲ ਬਿਲਕੁਲ ਸਹੀ ਪਕੜੇ ਹੋ ਆਪ ਕਿ ਮੇਨ ਜਿਹੜੀ ਇਸ ਵੇਲੇ ਸਮੱਸਿਆ ਖੜੀ ਹੋ ਗਈ Amritpal Singh ਅਤੇ ਉਹਨਾਂ ਦੇ ਸਮਰਥਕਾਂ ਦੇ ਸਾਹਮਣੇ ਕਿ ਬਹੁਤ ਘੱਟ ਦਿਨ ਰਹਿ ਗਏ ਆ।
ਹੂੰ। ਜੀ। ਹੂੰ। ਬਿਲਕੁਲ, ਜਿਵੇਂ
ਸੰਤਾਲੀ ਦਿਨ ਦੀ ਐਬਸੈਂਸ ਦੱਸੀ ਜਾ ਰਹੀ ਆ। ਮੈਨੂੰ ਇਮਾਨ ਸਿੰਘ ਖਾਰਾ ਹੋਰਾਂ ਨੇ ਇਹ ਅੰਕੜਾ ਦੱਸਿਆ ਕਿ ਉਹਨਾਂ ਦੀ ਐਬਸੈਂਸ ਸੈਸ਼ਨ ਦੀ ਸੰਤਾਲੀ ਦਿਨ ਹੋ ਚੁੱਕੀ ਆ ਤੇ ਤੇਰਾਂ ਦਿਨ ਬਕਾਇਆ ਨੇ।
ਹੂੰ। ਬਾਕੀ ਹੈ ਜੀ।
ਸੱਠ ਦਿਨ ਤੇ ਨਿਯਮਾਂ ਦੇ ਮੁਤਾਬਕ ਹੁੰਦੇ, ਬਿਲਕੁਲ ਉਹਨਾਂ ਦੀ ਗੱਲ ਦਰੁਸਤ ਹੈ, ਸੱਠ ਦਿਨ ਦਾ ਨਿਯਮ ਹੈ ਸਰ, ਤੁਸੀਂ ਉਹ ਕਿਤੇ ਵੀ ਪੜ੍ਹ ਲਓ, ਪਟੀਸ਼ਨ ਦੇ ਵਿੱਚ ਵੀ ਸੱਠ ਦਿਨ ਦਾ ਨਿਯਮ ਜਿਹੜਾ ਨਾ ਉਹਦਾ ਹਵਾਲਾ ਦਿੱਤਾ ਗਿਆ ਕਿ ਉਹਨਾਂ ਦੀ ਮੈਂਬਰਸ਼ਿਪ ਚਲੇ ਜਾਏਗੀ।
ਹੂੰ। ਜੀ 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 ਬਿਲਕੁਲ। ਹੂੰ।
ਇੱਕ ਤੇ ਇਹ ਆ ਗਰਾਊਂਡ ਕਿ ਉਹਨਾਂ ਨੇ ਖਡੂਰ ਸਾਹਿਬ ਜਿਹੜਾ ਹਲਕਾ ਹੈ ਉਹਦੇ ਮੁੱਦੇ ਚੱਕਣੇ, ਇੱਕ ਉਹਨਾਂ ਦਾ ਰਾਈਟ ਬਣਦਾ ਬਤੌਰ ਐਮਪੀ ਉਹ ਜਾ ਕੇ ਪਾਰਟੀਸਪੇਟ ਕਰਨ, ਤੇ ਤੀਜਾ ਇਹੀ ਮੇਨ ਗਰਾਊਂਡ ਤੇ ਇਹੀ ਬਣਦਾ ਨਾ ਕਿ ਕਿਸੇ ਪਾਰਲੀਮੈਂਟ ਮੈਂਬਰ ਦੀ ਮੈਂਬਰਸ਼ਿਪ ਇਸ ਕਰਕੇ ਚਲੀ ਜਾਵੇ ਕਿ ਉਹ ਜੇਲ੍ਹ 'ਚ ਹੈ ਤੇ ਉਹਨੂੰ ਅਲਾਉ ਨਹੀਂ ਕੀਤਾ ਜਾ ਰਿਹਾ, ਤਾਂ ਇਹ ਵੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਕਾਫੀ ਧੱਕੇ ਵਾਲਾ ਜਾਂ ਕੰਮ ਵਿਤਕਰੇ ਵਾਲਾ ਹੋ ਜਾਏਗਾ ਨਾ।
ਜੀ। ਬਿਲਕੁਲ। ਹੂੰ। ਜੀ ਜੀ ਜੀ। ਹੂੰ। ਹੂੰ। ਬਿਲਕੁਲ। ਹਾਂ, ਵਿਤਕਰੇ ਵਾਲਾ ਬਣਦਾ ਬਿਲਕੁਲ।
ਤੇ ਮੇਰੇ ਖਿਆਲ ਦੇ ਨਾਲ ਸਟੇਟ ਵੀ ਇਹ ਚਾਹੇਗੀ, ਕਿਉਂਕਿ ਜੋ ਮਤਲਬ Amritpal Singh ਦੇ ਸਪੋਰਟਰ ਨੇ ਜਾਂ ਇਸ ਤਰ੍ਹਾਂ ਦੀ ਵਿਚਾਰਧਾਰਾ ਦੇ ਜਿਹੜੇ ਪਾਂਧੀ ਨੇ, ਉਹ ਸਗੋਂ ਇਹਦਾ ਪ੍ਰਚਾਰ ਕਰਨਗੇ ਕਿ ਦੇਖੋ ਇੱਕ ਜਿੱਤਿਆ ਬੰਦਾ ਇਹਨਾਂ ਨੇ ਸਹੁੰ ਚੁਕਾ ਕੇ ਲੋਕ ਸਭਾ 'ਚ ਵੜਨ ਨਹੀਂ ਦਿੱਤਾ।
ਜੀ। ਹੂੰ। ਵੜ ਨਹੀਂ ਦਿੱਤਾ, ਬਿਲਕੁਲ।
ਸੋ ਇਸ ਕਰਕੇ ਇਹ ਵੀ ਮੇਰੇ ਖਿਆਲ ਦੇ ਨਾਲ ਜ਼ਿਆਦਾ ਅਪੋਜ਼ ਨਹੀਂ ਕਰਨਗੇ।
ਹੂੰ।
ਹਾਂ, ਕੋਰਟ ਦੇ ਮੈਂ ਅੱਗੇ ਵੀ ਇਹ ਗੱਲ ਕਹੀ ਸੀਗੀ ਕਿ ਸਿੱਧੀ ਤੇ ਇਜਾਜ਼ਤ ਨਹੀਂ ਮਿਲੇਗੀ Amritpal Singh ਹੋਰਾਂ ਨੂੰ, ਇਜਾਜ਼ਤ ਕੋਰਟ ਦੇ ਥਰੂ ਹੀ ਮਿਲੇਗੀ ਜਦੋਂ ਵੀ ਮਿਲੇਗੀ ਇਹਨਾਂ ਨੂੰ।
ਜੀ। ਬਿਲਕੁਲ ਬਿਲਕੁਲ, ਤੁਸੀਂ ਕਿਹਾ ਸੀ ਕਿ ਕਿਸੇ ਵੀ ਤਰ੍ਹਾਂ ਬਾਹਰ ਆਉਣਾ ਹੈ ਤਾਂ ਬਾਈ ਕੋਰਟ ਹੀ ਆ ਸਕਦੇ।
ਬਿਲਕੁਲ ਹਾਂਜੀ, ਚਾਹੇ ਉਹ ਹਾਈ ਕੋਰਟ ਚੋਂ ਮਿਲੇ, ਹਾਂਜੀ ਹਾਈ ਕੋਰਟ ਚੋਂ ਮਿਲੇ, ਨਹੀਂ ਸੈਸ਼ਨ 'ਚ ਵੀ ਜਾਣਾ ਨਾ ਤਾਂ ਹਾਈ ਕੋਰਟ ਚੋਂ ਜਾਂ ਸੁਪਰੀਮ ਕੋਰਟ ਚੋਂ ਹੀ ਇਹਨਾਂ ਨੂੰ ਅਲਾਉ ਕਰਵਾ ਕੇ ਉੱਥੇ ਜਾਣਾ ਪੈਣਾ ਹੈ।
ਜੀ। ਹੂੰ ਹੂੰ ਹੂੰ।
ਤਾਂ ਇਸ ਕਰਕੇ ਹੁਣ ਇਹ ਜਿਹੜੀ ਪਟੀਸ਼ਨ ਹੈ ਉਹਦੀ ਹਾਲੇ ਰਜਿਸਟਰੀ ਦੇ ਵਿੱਚ ਲਿਸਟ ਲੱਗੇਗੀ, ਉਹ ਲਿਸਟ 'ਚ ਆਏਗੀ, ਉਹਦੇ ਰਜਿਸਟਰੀ ਹੁੰਦੀ ਹੈ ਨਾ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੀ, ਫਿਰ ਉਸ ਤੋਂ ਬਾਅਦ ਜਿਹੜਾ ਬੈਂਚ ਹੈ ਉਹਦੇ ਕੋਲ ਜਾਏਗੀ, ਉਸ ਤੋਂ ਬਾਅਦ ਨੋਟਸ ਹੋਣਗੇ, ਉਸ ਤੋਂ ਬਾਅਦ ਫਿਰ ਕੋਈ ਫੈਸਲਾ ਆਵੇਗਾ।
ਜੀ। ਹੂੰ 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 ਜੀ।
ਹੁਣ ਇਹ ਵੀ ਗੱਲ ਵੇਖਣ ਵਾਲੀ ਹੈ ਕਿ ਕੀ ਇਹ ਜਿਹੜੇ ਦਿਨ ਆ, ਕਿਉਂਕਿ ਜੇ ਸੈਸ਼ਨ ਚੱਲ ਪੈਂਦਾ, ਬਜਟ ਸੈਸ਼ਨ ਆ ਗਿਆ ਨਾ ਜੀ, ਬਜਟ ਸੈਸ਼ਨ ਚੱਲ ਪੈਂਦਾ ਤੇ ਇਹ ਕੇਸ ਜਿਹੜਾ ਹੈ ਇਹਦਾ ਲਮਕਾ ਪੈ ਜਾਂਦਾ ਕੋਈ ਦੋ ਚਾਰ ਮਹੀਨੇ ਦਾ, ਤੇ ਉਧਰੋਂ ਤੇਰਾਂ ਦਿਨ ਪੂਰੇ ਹੋ ਜਾਂਦੇ ਆ।
ਹੂੰ ਜੀ ਜੀ। ਹੂੰ ਹੂੰ ਬਿਲਕੁਲ।
ਤਾਂ ਇਸ ਮਾਮਲੇ 'ਚ ਜਦੋਂ ਮੈਂ ਸਵਾਲ ਕੀਤਾ ਖਾਰਾ ਸਾਹਿਬ ਨੂੰ, ਤੇ ਉਹ ਵੀ ਕਹਿੰਦੇ ਜੀ ਦੇਖੋ ਇਹਦਾ ਤਾਂ ਹੁਣ ਪਤਾ ਨਹੀਂ ਕੀ ਬਣੇਗਾ, ਮਤਲਬ ਕਿ ਇਹ ਇਹ ਕੀ ਉੱਥੇ ਹੀ ਸਮੇਂ ਨੂੰ ਰੋਕ ਦਿੱਤਾ ਜਾਏਗਾ ਜਾਂ ਮਤਲਬ ਕਿ ਉਹਨਾਂ ਨੂੰ ਐਕਸਟਰਾ ਸਮਾਂ ਦੇ ਦਿੱਤਾ ਜਾਏਗਾ ਕਿ ਉਦੋਂ ਤੱਕ ਇਹ ਕੋਰਟ 'ਚ ਆ ਚੁੱਕੇ ਸੀਗੇ, ਸੁਣਵਾਈ ਲੇਟ ਹੋ ਗਈ ਜਾਂ ਕੋਈ ਵੀ ਕਾਰਨ ਰਿਹਾ, ਤਾਂ ਉਹ ਬਾਅਦ ਦੀਆਂ ਗੱਲਾਂ।
ਜੀ। ਕੋਈ ਤੱਤ ਫੱਟ ਕੋਈ ਫੈਸਲਾ ਆਉਂਦਾ ਹੈ ਜਾਂ ਇਹ ਲਮਕ ਜਾਂਦਾ ਹੈ। ਜੀ। ਹੂੰ ਬਿਲਕੁਲ। ਹੂੰ
ਪਰ ਇਹ ਫਰੈਸ਼ ਪਟੀਸ਼ਨ ਜਿਹੜੀ ਆ ਉਹ ਇਸੇ ਮੁਤਲਕ ਆ ਕਿ ਕਿਸੇ ਤਰੀਕੇ ਨਾਲ ਜਿਹੜੀ ਮੈਂਬਰਸ਼ਿਪ ਆ ਬਚ ਜਾਵੇ।
ਬਚ ਜਾਵੇ, ਬਿਲਕੁਲ। ਮੇਨ ਆਪਾਂ ਤਾਂ ਖੈਰ ਕਈ ਵਾਰੀ ਕਹਿੰਦੇ ਸੰਦਰਭ ਹੀ ਗੱਲ ਦਾ ਬਦਲ ਜਾਂਦਾ, ਇਹ ਤਾਂ ਗਣਤੰਤਰ ਦਿਵਸ ਵਾਲੇ ਵਾਲੇ ਨਾਲ ਚੀਜ਼ ਨਾਲ ਇਹਦਾ ਉਹਨਾਂ ਨਹੀਂ ਲਿੰਕ ਹੈ।
ਨਹੀਂ ਸਰ, ਇਹ ਤਾਂ ਉਹ ਮਤਲਬ ਕਿ ਹੁਣ ਦੇਖੋ ਗੱਲ ਜਿਹੜੀ ਹੈ ਉਹ ਦੈਨਿਕ ਭਾਸਕਰ ਨੇ ਪਤਾ ਨਹੀਂ ਕਿਸ ਹਵਾਲੇ ਨਾਲ ਲਿਖੀ।
ਹੂੰ
ਮੈਂ ਖੁਦ ਉਹਨਾਂ ਦੇ ਐਡਵੋਕੇਟ ਨੂੰ ਪੁੱਛਿਆ ਜੀ, ਸਵਾਲ ਕੀਤਾ ਜੀ ਕਿ ਕੀ ਤੁਸੀਂ ਇਹ ਹਵਾਲਾ ਦਿੱਤਾ ਜੀ ਕਿ ਗਣਤੰਤਰ ਪਰੇਡ ਦੇਖਣੀ?
ਹੂੰ ਜੀ ਜੀ।
ਉਹ ਕਹਿੰਦੇ ਜੀ ਨਾ, ਤੁਹਾਨੂੰ ਪਟੀਸ਼ਨ ਭੇਜ ਦਿੰਦੇ, ਪੜ੍ਹ ਲਓ ਜੀ, ਕਿਤੇ ਸਾਡਾ ਇਹ ਗਰਾਊਂਡ ਹੈ ਹੀ ਨਹੀਂ ਹੈ, ਸਾਡੇ ਗਰਾਊਂਡਸ ਵੱਖਰੇ ਆ।
ਹੂੰ ਜੀ। ਬਿਲਕੁਲ।
ਤਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਨਹੀਂ।
ਹੂੰ
ਦੇਖੋ Amritpal Singh ਦੇ ਵਿਰੋਧ ਦੇ ਵਿੱਚ ਤੁਸੀਂ ਲਿਖੋ, ਵਿਚਾਰਧਾਰਾ ਦੇ ਵਿਰੋਧ 'ਚ ਲਿਖ ਲਓ, ਪਰ ਇਦਾਂ ਜੇ ਕੋਈ ਹਵਾਲਾ ਉਹਨਾਂ ਨੇ ਦਿੱਤਾ ਹੀ ਨਹੀਂ ਹੈ।
ਹੂੰ ਲਿਖ ਲਓ, ਬਿਲਕੁਲ। ਹੂੰ ਹਾਂ, ਉਹਨੂੰ ਆਪਦੇ ਹਿਸਾਬ ਨਾਲ ਹੀ ਬਣਾ ਕੇ ਤੁਸੀਂ ਪੇਸ਼ ਕਰ ਰਹੇ ਹੋ।
ਹੁਣ ਹੁੰਦਾ ਕੀ ਹੈ ਸਰ, ਇੱਕ ਇੱਕ ਚੀਜ਼ ਤੁਹਾਨੂੰ ਮੈਂ ਹੋਰ ਦੱਸ ਦਿੰਦਾ। ਸਾਡਾ ਕੀ ਹੈ ਕਿ ਜਿਹੜੇ ਵਿਸ਼ਲੇਸ਼ਕ ਨੇ ਉਹ ਕੀ ਕਿ ਕਈ ਵਾਰ ਇਸ ਤਰ੍ਹਾਂ ਦੀ ਖਬਰ ਆਈ, ਉਹਨੂੰ ਪੜ੍ਹ ਕੇ ਉਹਦੇ ਅਨੁਸਾਰ ਹੀ ਵਿਸ਼ਲੇਸ਼ਣ ਕਰ ਦਿੱਤਾ।
ਜੀ। ਹੂੰ ਹੂੰ ਹੂੰ
ਹੁਣ ਉਹਨਾਂ ਦੀ ਗੱਲ ਤਾਂ ਰਿਕਾਰਡ ਤੇ ਆ ਗਈ, ਤੇ ਜਿਹੜਾ ਡਿਜੀਟਲ ਪਲੇਟਫਾਰਮ ਹੈ ਉਹਨੇ ਤਾਂ ਅਪਡੇਟ ਕਰਤੀ ਖਬਰ ਬਾਅਦ 'ਚ।
ਜੀ। ਹੂੰ ਬਿਲਕੁਲ।
ਆਪਾਂ ਕਰ ਨਹੀਂ ਦਿੰਦੇ ਹੁੰਦੇ, ਜਿਵੇਂ ਤੁਸੀਂ ਪੋਸਟ ਐਡਿਟ ਕਰ ਦਿੰਦੇ ਹੋ, ਮੈਂ ਵੀ ਕਰ ਦਿੰਦਾ, ਕੁਝ ਗਲਤ ਲਿਖਿਆ ਗਿਆ ਆਪਣੇ ਤੋਂ ਜਾਂ ਕੋਈ ਵਿਆਕਰਣ 'ਚ ਗਲਤੀ ਹੋ ਗਈ, ਆਪਾਂ ਐਡਿਟ ਕਰ ਦਿੰਦੇ ਆ ਨਾ।
ਪੋਸਟ ਐਡਿਟ ਕਰਦੇ ਜੀ। ਹੂੰ ਜੀ ਜੀ। ਬਿਲਕੁਲ।
ਤਾਂ ਮਤਲਬ ਕਿ ਜਿਹੜੇ ਬੰਦੇ ਨੇ ਉਹ ਵਿਸ਼ਲੇਸ਼ਣ ਦੇ ਵਿੱਚ ਕੋਟ ਕਰ ਦਿੱਤਾ ਉਹ ਤਾਂ ਫਸ ਗਿਆ ਨਾ।
ਹਾਂ, ਜਿਹੜੀ ਬੋਲ ਕੇ ਆਡੀਓ 'ਚ ਕਹਿ ਲਓ ਇੱਕ ਤਰ੍ਹਾਂ ਰਿਕਾਰਡ ਹੋ ਗਈ, ਉਹ 'ਚ ਤਾਂ ਐਡਿਟ ਨਹੀਂ ਹੋ ਸਕਦੀ ਫਿਰ।
ਹਾਂਜੀ, ਉਹ ਆਡੀਓ 'ਚ ਵੀਡੀਓ 'ਚ, ਸੋ ਇਹ ਕਈ ਵਾਰ ਪੰਗਾ ਪੈ ਜਾਂਦਾ ਜੀ।
ਜੀ। ਹੂੰ ਬਿਲਕੁਲ ਬਿਲਕੁਲ ਮਿੰਟੂ ਜੀ।
ਸੋ ਇਸੇ ਕਰਕੇ ਅਸੀਂ ਤਾਂ ਕੋਸ਼ਿਸ਼ ਕਰੀਦੀ ਹੈ ਕਿ ਡਾਇਰੈਕਟਲੀ ਜਿਹੜੇ ਵੀ ਸੰਬੰਧਿਤ ਧਿਰ ਦੇ ਨੁਮਾਇੰਦੇ ਆ ਜਾਂ ਉਹਨਾਂ ਦੀ ਟੀਮ ਚੋਂ ਆ, ਕਿ ਉਹਨਾਂ ਦੇ ਪੁੱਛ ਲਿਆ ਜਾਵੇ।
ਹੂੰ ਚਲੋ ਇਹ ਵੀ ਚੰਗੀ ਗੱਲ ਹੋ ਗਈ ਨਾ, ਕਿੰਨਾ ਸਪਸ਼ਟ ਗੱਲ ਹੋ ਗਈ ਹੈ, ਬਿਲਕੁਲ।
ਹਾਂਜੀ ਹਾਂਜੀ, ਮੈਂ ਮੈਂ ਸਪੈਸੀਫਿਕ ਇਸ ਚੀਜ਼ ਨੂੰ ਪੁੱਛਿਆ ਜੀ ਕਿ ਭਾਈ ਸਾਹਿਬ ਕੀ ਤੁਸੀਂ ਗਣਤੰਤਰ ਦਿਹਾੜੇ ਦੀ ਪਰੇਡ ਵੇਖਣ ਦੀ ਇੱਛਾ ਜਤਾਈ ਹੈ?
ਹੂੰ
ਕਿਉਂਕਿ Amritpal Singh ਦੇ ਵਕੀਲ ਦਾ ਮਤਲਬ ਕਿ Amritpal Singh ਹੀ ਆਪਣਾ ਪੱਖ ਰੱਖ ਰਹੇ ਨੇ।
ਜੀ ਜੀ। ਹਾਂ, ਬਿਲਕੁਲ ਬਿਲਕੁਲ, ਉਹਨਾਂ ਦੀ ਜਗ੍ਹਾ ਤੇ ਵਕੀਲ ਗੱਲ ਕਰ ਰਿਹਾ ਤਾਂ ਉਹਨਾਂ ਦਾ ਪੱਖ ਹੈ।
ਉਹ ਕਹਿੰਦੇ ਕਿ ਨਹੀਂ ਜੀ ਐਸਾ। ਤਾਂ ਇਹ ਇਹ ਚੀਜ਼ ਸਮਝ ਤੋਂ ਬਾਹਰ ਹੈ ਜੀ।
ਜੀ ਜੀ। ਹੈਪੀ ਬਾਜਵਾ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਜਗਜੀਤ ਸਿੰਘ ਜੀ, ਕੁਲਦੀਪ ਸਿੰਘ ਜੀ, ਕਈ ਸਾਰੇ ਦੋਸਤ ਇੱਕ ਕਹਿ ਰਹੇ ਸੀ ਕਿ ਸਾਬੀ ਦਸੂਹਾ ਬਾਰੇ ਉਹਨਾਂ ਦਾ ਕੋਈ ਕਹਿੰਦੇ ਉਹਨਾਂ ਨੇ ਇੱਕ ਮੈਸੇਜ ਕੀਤਾ ਸੀ, ਕਮੈਂਟ ਕੀਤਾ ਸੀ ਕਿ ਮੇਰੀ ਮਦਦ ਕਰੋ, ਪਰ ਇਹ ਨਹੀਂ ਥੋੜ੍ਹਾ ਜਿਹਾ ਕਲੀਅਰ ਹੋਇਆ ਕਿ ਉਹ ਕਾਹਦੇ ਬਾਰੇ ਗੱਲ ਕਰ ਰਹੇ ਆ। ਉਹਨਾਂ ਨੇ ਰਿਕੁਐਸਟ ਹੈ, ਗੁਜ਼ਾਰਿਸ਼ ਹੈ ਕਿ ਥੋੜ੍ਹਾ ਜਿਹਾ ਆਪਣੀ ਗੱਲ ਕਲੀਅਰ ਕਰ ਦਿਓ, ਜੇ ਕੋਈ ਸਾਡੇ ਵੱਸ ਦੀ ਹੋਈ ਤੇ ਅਸੀਂ ਜ਼ਰੂਰ ਉਹਦੇ ਬਾਰੇ ਗੱਲਬਾਤ ਕਰਾਂਗੇ।
ਹਾਂਜੀ,
ਜੀ ਫੌਜੀ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਗੁਰਮੀਤ ਸਿੰਘ ਜੀ ਕਹਿੰਦੇ ਆਪਾਂ ਨੂੰ ਅੰਡੇਮਾਨ ਨਿਕੋਬਾਰ ਦੀਪ ਸਮੂਹ ਤੋਂ ਦੇਖ ਰਹੇ ਨੇ, ਫੌਜੀ ਨੇ ਇਹ, ਤੇ ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ ਤੁਹਾਡੀ।
ਅੱਛਾ ਜੀ, ਕੀ ਬਾਤ ਹੈ ਜੀ। ਹਾਂਜੀ, ਸਲਾਮ ਹੈ ਜੀ ਤੁਹਾਨੂੰ ਤੇ ਬਹੁਤ ਬਹੁਤ ਸ਼ੁਕਰੀਆ, ਬਹੁਤ ਵਧੀਆ।
ਹੂੰ
ਆਡੀਅੰਸ ਦੇ ਵਿੱਚ ਫੌਜੀ ਜਵਾਨ ਵੀ ਹੈਗੇ ਤਾਂ ਬਹੁਤ ਧੰਨ ਭਾਗ ਹੈ ਜੀ।
ਜੀ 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 ਬਿਲਕੁਲ। ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਕਿ ਭਾਜਪਾ ਅੰਮ੍ਰਿਤਪਾਲ ਨੂੰ ਕਹਿੰਦੇ ਬਾਇਕੋਟ ਹੀ ਸੰਸਦ ਦੇ ਵਿੱਚ ਐਂਟਰੀ ਕਰਵਾਊ। ਦੇਖੋ ਉਹੀ ਹੈ ਕਿ ਹੁਣ ਤੇ ਹੂੰ ਜੀ ਜੀ
ਬਿਲਕੁਲ ਕੋਰਟ ਦੇ ਥਰੂ ਹੀ ਹੋਣੀ ਹੈ ਸਭ। ਅੱਛਾ, ਇੱਕ ਚੀਜ਼ ਹੋਰ ਹੈ, ਸੁਪਰੀਮ ਕੋਰਟ ਚ ਬੀਤੇ ਦਿਨੀ ਸੁਖਮ ਸਾਹਿਬ ਇੱਕ ਮਾਮਲਾ ਗਿਆ, ਓਵੈਸੀ ਦੀ ਪਾਰਟੀ ਬੰਨਿਓ ਸ਼ਾਇਦ ਤਾਹਿਰ ਹੈ, ਉਹ ਇਲੈਕਸ਼ਨ ਲੜ ਰਿਹਾ ਹੈ ਦਿੱਲੀ ਤੋਂ।
ਹੂੰ ਹੂੰ
ਜਦ ਉਹਨੇ ਕੰਪੇਨ ਵਾਸਤੇ ਜਾ ਕੇ ਸਮਾਂ ਮੰਗਿਆ ਆਰਜ਼ੀ ਰਿਹਾਈ ਲਈ, ਜਿਵੇਂ ਹੁਣ ਆਪਾਂ ਇਹਨੂੰ ਪਰਿਭਾਸ਼ਿਤ ਕਰ ਹੀ ਚੁੱਕੇ ਹਾਂ, ਤਾਂ ਸੁਪਰੀਮ ਕੋਰਟ ਨੇ ਬਹੁਤ ਤਲਖੀ ਚ ਕਿਹਾ ਕਿ ਜੋ ਜੇਲ੍ਹਾਂ ਚੋਂ ਇਲੈਕਸ਼ਨ ਲੜਿਆ ਜਾ ਰਿਹਾ ਇਹ ਬੰਦ ਹੋਣਾ ਚਾਹੀਦਾ।
ਜੀ ਜੀ ਬਿਲਕੁਲ ਬਿਲਕੁਲ। ਹੂੰ ਬਿਲਕੁਲ।
ਇਹ ਬਹੁਤ ਵੱਡੀ ਟਿੱਪਣੀ ਆ, ਹਾਲਾਂਕਿ ਟਿੱਪਣੀ ਆ, ਸੁਪਰੀਮ ਕੋਰਟ ਕਾਨੂੰਨ ਬਣਾ ਨਹੀਂ ਸਕਦਾ, ਕਿਉਂਕਿ ਦੇਖੋ ਦਾਇਰੇ ਆ ਨਾ ਸਭਨਾਂ ਦੇ, ਕਾਰਜਪਾਲਿਕਾ ਦਾ ਆਪਣਾ, ਨਿਆਂਪਾਲਿਕਾ ਦਾ ਆਪਣਾ, ਵਿਧਾਨਪਾਲਿਕਾ ਦਾ ਆਪਣਾ।
ਹੂੰ ਹੂੰ ਜੀ, ਆਪਣਾ, ਬਿਲਕੁਲ। ਹੂੰ
ਤਾਂ ਕਾਨੂੰਨ ਤਾਂ ਬਣਾਉਣਾ ਵਿਧਾਨਪਾਲਿਕਾ ਨੇ, ਨਿਆਂਪਾਲਿਕਾ ਨੇ ਉਸ ਦੀ ਸਮੀਖਿਆ ਕਰਨੀ ਹੈ ਤੇ ਕਾਰਜਪਾਲਿਕਾ ਨੇ ਇਸ ਨੂੰ ਲਾਗੂ ਕਰਨਾ ਹੈ।
ਜੀ, ਹੂੰ
ਪਰ ਉਹਨਾਂ ਨੇ ਕਿਤੇ ਨਾ ਕਿਤੇ ਇਸ ਜੇਲ੍ਹ ਚੋਂ ਇਲੈਕਸ਼ਨ ਲੜਨ ਦੇ ਵਰਤਾਰੇ ਤੇ ਸਵਾਲ ਜ਼ਰੂਰ ਚੁੱਕੇ ਨੇ।
ਹੂੰ
ਇਹ ਇੰਟਰਸਟਿੰਗ ਹੈ ਕਿ ਕੀ ਕੱਲ੍ਹ ਨੂੰ ਇਸ ਚੀਜ਼ ਤੇ ਸੰਸਦ, ਕਿਉਂਕਿ ਕਾਨੂੰਨ ਤੇ ਸੰਸਦ ਹੀ ਬਣਾ ਸਕਦੀ ਹੈ ਨਾ, ਕੀ ਸੰਸਦ ਸੋਚ ਸਕਦੀ ਹੈ?
ਜੀ। ਹੂੰ ਹੂੰ ਜੀ।
ਇਹ ਵੀ ਇੰਟਰਸਟਿੰਗ ਹੈ ਨਾ, ਕਿਉਂਕਿ ਵੋਟ ਦਾ ਅਧਿਕਾਰ ਨਹੀਂ ਹੈ ਕੈਦੀ ਨੂੰ, ਵੋਟ ਨਹੀਂ ਕਰ ਸਕਦਾ।
ਹੂੰ ਜੀ
ਅੰਮ੍ਰਿਤਪਾਲ ਸਿੰਘ ਖੁਦ ਨੂੰ ਵੋਟ ਨਹੀਂ ਪਾ ਸਕਦੇ, ਪਰ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਲੜ ਸਕਦੇ ਆ।
ਹੂੰ ਇਲੈਕਸ਼ਨ ਲੜ ਸਕਦੇ ਆ, ਬਿਲਕੁਲ।
ਤਾਂ ਇਹਦੇ ਤੇ ਟਿੱਪਣੀ ਹੋਣੀ, ਇਹ ਵੀ ਇਸ ਸੰਦਰਭ ਵਿੱਚ ਦੇਖਿਆ ਜਾਵੇ ਤਾਂ ਕਾਫੀ ਰੌਚਕ ਹੈ ਜੀ।
ਹੂੰ ਜੀ ਜੀ ਜੀ। ਖੈਰ ਆਉਣ ਵਾਲੇ ਸਮੇਂ 'ਚ ਇਹ ਵੀ ਚੀਜ਼ ਵੇਖਣ ਵਾਲੀ ਹੋਊਗੀ ਕਿ ਭਾਈ ਕੁਛ ਇੰਪਲੀਮੈਂਟ ਵੀ ਹੋ ਸਕਦਾ ਇੱਦਾਂ ਦੀ ਕੋਈ ਚੀਜ਼, ਹੈ ਨਾ?
ਹਾਂ, ਸੰਸਦ ਕਾਨੂੰਨ ਬਣਾ ਸਕਦੀ ਹੈ ਜੀ, ਕਿਉਂਕਿ ਉਹਦੇ ਵਿੱਚ ਅਮੈਂਡਮੈਂਟ ਹੀ ਕਰਨੀ ਪਏਗੀ ਨਾ ਤੁਹਾਨੂੰ।
ਜੀ ਜੀ।
ਹੁਣ ਵਨ ਨੇਸ਼ਨ ਵਨ ਇਲੈਕਸ਼ਨ ਆ ਰਿਹਾ, ਤਾਂ ਉਹਦੇ ਵਿੱਚ ਬਹੁਤ ਸਾਰੀਆਂ ਅਮੈਂਡਮੈਂਟਸ ਹੋਣੀਆਂ ਨੇ, ਤੇ ਜੇ ਇਸ ਤਰ੍ਹਾਂ ਦੀ ਤਰਮੀਮ ਹੋ ਜਾਂਦੀ ਹੈ, ਸੋਧ ਹੋ ਜਾਂਦੀ ਹੈ, ਤਾਂ ਹੋ ਸਕਦਾ ਹੈ ਇਹ ਹੱਕ ਵੀ ਖੋਹ ਲਿਆ ਜਾਵੇ।
ਹੂੰ ਜੀ ਜੀ। ਹੂੰ ਹੂੰ ਜੀ ਜੀ
ਪਰ ਇਹਦੇ ਵਿੱਚ ਇੱਕ ਹੋਰ ਵੀ ਕਿਤੇ ਨਾ ਕਿਤੇ ਡਰ ਰਹਿੰਦਾ, ਮੈਂ ਤੇ ਡਰਨ ਵਾਲਾ ਹੀ ਆਦਮੀ ਆ, ਕਿ ਇੰਡੀਆ 'ਚ ਕੁਵਰਤੋਂ ਜ਼ਿਆਦਾ ਹੁੰਦੀ ਹੈ, ਕਿਤੇ ਇਹ ਨਾ ਹੋਵੇ ਜਿੱਤਣ ਦੀ ਸੰਭਾਵਨਾ ਰੱਖਣ ਵਾਲਾ ਚੱਲ ਅੰਦਰ ਚੱਲ ਅੰਦਰ ਵੀ ਇਹ ਕਾਗਜ਼ੀ ਨਾ ਭਰ ਸਕਦੇ।
ਜੀ। ਚੱਲ ਅੰਦਰ, ਸਹੀ ਗੱਲ ਹੈ। ਉਹ ਇੱਕ ਰਾਹ ਜੇ ਇੱਧਰ ਖੁੱਲ੍ਹਦਾ ਤੇ ਉੱਧਰ ਕਈ ਹੋਰ ਖੋਲ੍ਹ ਲੈਂਦੇ ਆ ਧੱਕੇ ਨਾਲ ਹੀ।
ਜੀ ਜੀ ਜੀ,
ਜੀ ਜੀ। ਸੰਧੂ ਸਾਹਿਬ ਇੱਕ ਕਮੈਂਟ ਕਰ ਰਹੇ ਨੇ ਮਿੰਟੂ ਜੀ, ਦੋ ਚਾਰ ਕਮੈਂਟ ਆਪਾਂ ਪੜ੍ਹ ਲਈਏ, ਫਿਰ ਅਗਲੀ ਖਬਰ ਵੱਲ ਨੂੰ ਚੱਲਦੇ ਹਾਂ।
ਲਓ ਜੀ, ਲਓ ਕਮੈਂਟ ਲੈ ਲਓ ਜੀ।
ਕਹਿੰਦੇ ਨੇ ਕਿ ਮੈਂ ਕਿਸੇ ਦਾ ਨਾ ਤਾਂ ਸਪੋਰਟਰ ਹਾਂ ਤੇ ਨਾ ਵਿਰੋਧੀ ਹਾਂ, ਪਰ ਕਹਿੰਦੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਨਾਲ ਜਿੱਤੇ ਹੋਏ ਐਮਪੀ ਨੂੰ ਪਾਰਲੀਮੈਂਟ ਦੇ ਵਿੱਚ ਨਾ ਜਾਣ ਦੇਣਾ ਵੀ ਕਹਿੰਦੇ ਇੱਕ ਸਿੱਧੇ ਤਰ੍ਹਾਂ ਦਾ ਧੱਕਾ ਹੀ ਹੈ।
ਨਹੀਂ ਉਹ ਅੱਜ।